ਗੁਰਦੁਆਰਾ ਸ਼ਹੀਦ ਸਿੰਘਾਂ ਦਾ ਗੁਰਪੁਰਬ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਹਰ ਜਗ੍ਹਾ, ਹਰ ਪਿੰਡ, ਹਰ ਗਲੀ, ਹਰ ਮੋੜ, ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ। ਤੇ ਅਸੀਂ ਪਹੁੰਚੇ ਹਾਂ ਪਿੰਡ ਨਵੇਂ ਵਰਿਆਂ, ਬਲਾਕ ਨੌਸ਼ਹਿਰਾ ਪੰਨੂਆਂ, ਜਿੱਥੇ ਕਿ ਰੱਖੇ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੀ ਭੋਗ ਉਪਰੰਤ ਦੀਵਾਨ ਸਜਾਏ ਗਏ, ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਮੁੱਖ ਗ੍ਰੰਥੀ ਇਥੋਂ ਦੇ ਮੁੱਖ ਗ੍ਰੰਥੀ ਬਾਬਾ ਜਸਵੰਤ ਸਿੰਘ ਜੀ, ਪ੍ਰਧਾਨ ਜਥੇਦਾਰ ਗੁਰਪ੍ਰੀਤ ਸਿੰਘ ਜੀ, ਦਰਸ਼ਨ ਸਿੰਘ ਜੀ, ਸੁਖਦੇਵ ਸਿੰਘ ਜੀ, ਬਲਵਿੰਦਰ ਸਿੰਘ ਜੀ ਫੌਜੀ, ਬਾਬਾ ਬਚਿੱਤਰ ਸਿੰਘ ਜੀ। ਸੋ ਸੰਗਤਾਂ ਨੇ ਵੱਡੇ ਉਤਸ਼ਾਹ ਪਿਆਰ ਦੇ ਨਾਲ ਸੇਵਾ ਨਿਭਾਈ। ਰਿਪੋਰਟਰ ਕੁਲਵੰਤ ਸਿੰਘ ਭੱਟੀ ਦੇ ਨਾਲ ਰਾਣਾ ਅਲੀਪੁਰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਘਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਸੋ ਅੱਜ ਪੂਰੀ ਦੁਨੀਆ ਦੇ ਵਿੱਚ ਸਿੱਖ ਜਗਤ ਦੇ ਮੰਨੇ ਜਾਂਦੇ ਰਹਿਬਰ, ਦੀਨ ਦੁਨੀ ਦੇ ਮਾਲਕ ਨਾਰਾਇਣ ਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਗੁਰਪੁਰਬ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਦੇ ਰਾਹੀਂ ਪਿੰਡ ਨਵੇਂ ਵਰਿਆਂ, ਬਲਾਕ ਨੌਸ਼ਹਿਰਾ ਪੰਨੂਆਂ। ਆ ਸੋ ਇੱਥੇ ਜੋ ਅਖੰਡ ਪਾਠ ਸਾਹਿਬ ਅੱਜ ਸਮਾਪਤੀ ਹੋਈ ਹੈ, ਇਸ ਨਗਰ ਦੇ ਮੁੱਖ ਗ੍ਰੰਥੀ ਗੁਰਦੁਆਰਾ ਸਾਹਿਬ ਦੇ ਬਾਬਾ ਜਸਵੰਤ ਸਿੰਘ ਜੀ ਅਤੇ ਹੋਰ ਨਾਲ ਉਹਨਾਂ ਦੇ ਜੋ ਕਮੇਟੀ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਜੀ, ਇਧਰ ਬਲਵਿੰਦਰ ਸਿੰਘ ਫੌਜੀ ਜੀ, ਅ, ਸੋ ਸਮੂਹ ਅ, ਸੰਗਤਾਂ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਅੱਜ ਦੇ ਦਿਨ ਵੀ ਸੰਗਤਾਂ ਨੂੰ ਕੀ ਵਿਸ਼ੇਸ਼ ਰੂਪ ਦੇ ਵਿੱਚ ਬਚਨ ਕਰਦੇ ਆ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਐਸੇ ਦੀਨ ਦਿਆਲ ਸਤਿਗੁਰੂ ਜਗਤ ਆਜ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤ ਅਤੇ ਸਮੂਹ ਮਨੁੱਖਤਾ ਨੂੰ ਸਤਿਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਭ ਨੂੰ ਹੀ ਇਹ ਸੁਨੇਹਾ ਹੈ ਕਿ ਆਪਾਂ ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਤੇ ਗੁਰੂ ਸਾਹਿਬ ਜੀ ਨੇ ਜੋ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਗੁਰੂ ਕੀ ਬਾਣੀ, ਇਹਦੇ ਲੜ ਲੱਗੀਏ ਅਤੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਸਾਰੀਆਂ ਹੀ ਸੰਗਤਾਂ ਨੂੰ ਇਹ ਬੇਨਤੀਆਂ ਹਨ, ਸਭ ਨੂੰ ਹੀ ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸੰਸਾਰ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਵਰਿਆਂ ਨਵੇਂ ਦੀਆਂ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਜੋ ਗੁਰਪੁਰਬ ਸਾਡੇ ਆਉਂਦੇ ਆ, ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾਉਂਦੀਆਂ ਰਲ ਮਿਲ ਕੇ, ਬੜੀ ਸ਼ਰਧਾ ਦੇ ਨਾਲ ਸੇਵਾ ਸੰਗਤਾਂ ਸਾਰੀਆਂ ਰਲ ਮਿਲ ਕੇ ਕਰਦੀਆਂ। ਇਸੇ ਤਰ੍ਹਾਂ ਹੀ ਸਾਡੇ ਸੰਗਤਾਂ, ਬਹੁਤ ਸੰਗਤਾਂ ਦਾ ਧੰਨਵਾਦ ਆ ਜੀ। ਇਹ ਸੰਗਤਾਂ ਸੇਵਾ ਕਰਕੇ ਤਨ ਮਨ ਧਨ ਆਪਦਾ ਨਾਲ ਬਹੁਤ ਵਧੀਆ ਸੇਵਾ ਕਰਕੇ ਇਹ ਕੰਮ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ, ਸੰਸਾਰ ਭਰ ਵਿੱਚ ਵਸਦੀ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਨਾਲ ਹੀ ਮਹਾਰਾਜ ਦੇ ਜੋ ਸਾਨੂੰ ਉਪਦੇਸ਼ ਦੇ ਕੇ ਗਏ ਹਨ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਉਪਦੇਸ਼ ਆਪਾਂ ਨੂੰ ਦੇ ਕੇ ਗਏ ਆ। ਇਸ ਦੇ ਧਾਰਨੀ ਹੋਣਾ ਚਾਹੀਦਾ।
ਤੇ ਈਰਖਾ ਦਵੈਤ ਨੂੰ ਦੂਰ ਛੱਡ ਕੇ ਤੇ ਆਪਣੇ ਜੀਵਨ ਨੂੰ ਸੁਖੀ ਬਤੀਤ ਕਰਨਾ ਚਾਹੀਦਾ।
ਉਹਨਾਂ ਸਾਂਝੀ ਵਾਲਤਾ ਦਾ ਸੰਦੇਸ਼
ਸਾਂਝੀ ਵਾਰਤਾ ਦਾ ਇੱਕ ਸਾਨੂੰ ਸ- ਸਰਬੇ ਸਾਂਝੀ ਵਾਰ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ ਦਾ ਉਪਦੇਸ਼ ਸਾਨੂੰ ਦਿੱਤਾ। ਉਸ ਉਪਦੇਸ਼ ਦੇ ਹਿਸਾਬ ਨਾਲ ਸਾਨੂੰ ਕਿਸੇ ਜਾਤ ਪਾਤ ਦਾ, ਕਿਸੇ ਕਿਸੇ ਕਿਸਮ ਦਾ ਕੋਈ ਵੈਰ ਵਿਰੋਧ ਜਾਂ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਹੀ ਇੱਕ ਗੁਰੂ ਦੀ ਜੋਤ ਸਮਝ ਕੇ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਤੇ ਗੁਰੂ ਦੇ ਲੜ ਲੱਗਣਾ ਚਾਹੀਦਾ, ਬਾਣੀ ਪੜ੍ਹਨੀ ਚਾਹੀਦੀ ਹੈ ਅੰਮ੍ਰਿਤ ਵੇਲੇ, ਤੇ ਜਿਹੜਾ ਆਪਾਂ ਨੂੰ ਗੁਰੂ ਦਾ ਅੰਮ੍ਰਿਤ ਦਿੱਤਾ ਪੰਜ ਬਾਣੀਆਂ ਦਾ, ਉਹ ਨਿਤਨੇਮ ਕਰਨਾ ਚਾਹੀਦਾ, ਅੰਮ੍ਰਿਤਧਾਰੀ ਹੋਣਾ ਚਾਹੀਦਾ ਤੇ ਸਾਰਿਆਂ ਨਾਲ ਹੀ ਖੁਸ਼ ਹੋਣਾ ਚਾਹੀਦਾ।
ਵਾਹ।
ਜੇ ਕਿਸੇ ਨੂੰ ਕੋਈ ਪਰਮਾਤਮਾ ਕਿਰਪਾ ਕਰਦਾ, ਚੀਜ਼ ਦਿੰਦਾ ਜਾਂ ਕੁਛ ਹੈ, ਉਹਦੀ ਖੁਸ਼ੀ ਮਨਾਉਣੀ ਚਾਹੀਦੀ ਹੈ, ਗਮੀ ਦੇ ਵੇਲੇ ਮਨਾਉਣੀ ਚਾਹੀਦੀ ਹੈ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ਾ ਦੇਣੇ ਚਾਹੋਗੇ ਕਿ ਨਸ਼ਿਆਂ ਨੂੰ ਤਿਆਗ ਕੇ ਤੁਸੀਂ ਇੱਧਰ ਚੰਗੇ ਰਸਤੇ ਤੇ ਆਉਣ ਸੰਬੰਧੀ ਕੀ ਕਹੋਗੇ?
ਗੁਰੂ ਦੀ ਨਾਨਕ ਨਾਮ ਲੇਵਾ ਸੰਗਤ ਨੂੰ, ਸਿੱਖ ਨੌਜਵਾਨਾਂ ਨੂੰ ਇਹੀ ਅੱਜ ਦੇ ਦਿਨ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਵੀ ਗੁਰੂ ਨਾਨਕ ਦੇਵ ਸਾਨੂੰ ਉਪਦੇਸ਼ ਦੇ ਕੇ ਗਏ ਆ, ਉਹਦੇ ਉੱਤੇ ਚੱਲਣਾ ਚਾਹੀਦਾ।
ਵਾਹ ਵਾਹ ਵਾਹ।
ਸਾਨੂੰ ਜਿਹੜਾ ਨਸ਼ੇ ਦਾ ਤੁਸੀਂ ਗੱਲ ਕੀਤੀ ਆ, ਇਹ ਨਸ਼ੇ ਦੀਆਂ ਹੋਰ ਕੁਰਹਿਤਾਂ ਤੋਂ ਸਾਨੂੰ ਜਿਹੜਾ ਆਪਣਾ ਬੱਜਰ ਕੁਰਹਿਤਾਂ ਤੋਂ ਦੂਰ ਹੋ ਕੇ ਤੇ ਉਹਦਾ ਆਪਣਾ ਨਾਮ ਬਾਣੀ ਦੇ ਨਾਲ ਜੁੜਨਾ ਚਾਹੀਦਾ। ਤੇ ਅੱਗੇ ਵੀ ਸਾਨੂੰ ਜੋ ਨੌਜਵਾਨ ਆ, ਇਹ ਜਿਹੜੀ ਆ ਆਪਾਂ ਆਪਣੀ ਕ- ਦੂਜਾ ਅੱਗੀ ਪਨੀਰੀ ਆ, ਇਹ ਜੇ ਪਨੀਰੀ ਨਵੀਂ ਸਾਡੀ ਇਸ 'ਚ ਕੰਮ ਤੇ ਆ ਜਾਏਗੀ ਚੰਗੇ ਤੇ, ਤੇ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਸਿੱਖ ਕੌਮ ਦਾ ਬਹੁਤ ਹੀ ਵਧੀਆ ਹਾਂਜੀ, ਵਾਹਿਗੁਰੂ ਜੀ ਕਾ
ਨਵੀਂ ਬਹੁਤ ਉਜਵਲ ਹੋ ਜਾਏਗਾ। ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਾਂਗੇ ਤੇ ਮੇਵਾ ਲਵਾਂਗੇ।
ਵਾਹ ਵਾਹ।
ਹਾਂ।
ਬਿਲਕੁਲ ਜੀ।
ਸੇਵਾ ਤੋਂ ਬਗੈਰ ਮੇਵਾ ਨਹੀਂ ਕੋਈ, ਕੋਈ ਨਹੀਂ ਜਾਗਦੀ।
ਤੇ ਮੇਵੇ ਦੇ ਨਾਲ ਨਾਲ ਹੱਡ ਪੈਰ ਵੀ ਸਾਡੇ ਤਾਂ ਹੀ ਚੱਲਣੇ ਆ।
ਤਾਂ ਹੀ ਚੱਲਦੇ।
ਹਾਂ, ਤੇ ਤੁਸੀਂ ਹੋਰ ਕਿ- ਕਿਸ ਤਰੀਕੇ ਨਾਲ ਕਿਵੇਂ ਕਹਿਣਾ ਚਾਹੋਗੇ ਬੀਬੀਆਂ ਨੂੰ, ਕਿਵੇਂ ਜ਼ੋਰ ਦਿੰਦੀਆਂ ਕਿ ਸੇਵਾ ਕਰੋ?
ਕਹਿੰਦੇ ਅੰਮ੍ਰਿਤ ਛਕੋ, ਗੁਰਦੁਆਰੇ ਆਓ, ਮਹਾਰਾਜ ਦਾ ਨਾਮ ਜਪੋ, ਸੋਹਣੇ ਢੰਗ ਨਾਲ ਸੇਵਾ ਕਰੋ, ਸਾਰੇ ਰਲ ਮਿਲ ਕੇ ਰਹੋ, ਨਾ ਕਿਸੇ ਦਾ ਗੁੱਸਾ ਕਰੋ, ਕਿਸੇ ਨੂੰ ਸੋਹਣਾ ਸੋਹਣੀਆਂ ਸਫਾਈਆਂ ਦਿਓ ਵੀ ਇਸ ਤਰ੍ਹਾਂ ਕਰੀਏ ਆਪਾਂ ਸੇਵਾ, ਇਸ ਤਰ੍ਹਾਂ ਕਰਨੀ ਚਾਹੀਦੀ ਆ, ਈਰਖਾ ਨਹੀਂ ਕਰਨੀ ਚਾਹੀਦੀ।
ਹੂੰ। ਹਾਂ। ਵਾਹ, ਵਾਹ, ਵਾਹ। ਹਾਂ, ਵੈਰੀ ਗੁੱਡ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਚਿੱਤ ਲਾਏ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਅਤੇ ਮੈਂ ਇਸ ਵਰਿਆ ਨਵੇਂ ਦੀ ਵਾਸੀ ਹਾਂ।
ਹਾਂ।
ਮੈਂ ਇਹੀ ਅ, ਸੁਨੇਹਾ ਦੇਣਾ ਚਾਹੁੰਦੀ ਹਾਂ, ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪਹਿਲਾਂ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ।
ਵਾਹ ਵਾਹ।
ਇਹੀ ਤਾਂ, ਅ, ਅ, ਜਿਹੜਾ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਾਡੀ ਜੋ ਹੈ ਪੁਰਖਾਂ ਨੇ ਤੇ ਸਾਡੇ ਤੱਕ ਇੱਥੋਂ ਤੱਕ ਲਿਆਂਦਾ ਹੈ ਇਤਿਹਾਸ ਨੂੰ, ਸਾਨੂੰ ਚਾਹੀਦਾ ਹੈ, ਸਾਡੀ ਯੂਥ ਨੂੰ ਚਾਹੀਦਾ ਹੈ ਕਿ ਇਹ ਆਪਾਂ ਅੱਗੇ ਤੱਕ ਲੈ ਕੇ ਜਾਈਏ ਆਉਣ ਵਾਲੀ ਜਨਰੇਸ਼ਨ ਤੱਕ, ਤੇ ਜਿੰਨਾ ਵੀ ਹੈ ਵੱਧ ਤੋਂ ਵੱਧ ਆਪਾਂ ਗੁਰੂ ਜੀ ਦਾ ਸਿਮਰਨ ਕਰੀਏ, ਸ- ਗੁਰੂ ਵਾਲੇ ਬਣੀਏ, ਨਾਲ ਲੜ ਲੱਗੀਏ।
ਤੁਹਾਨੂੰ ਜੀ। ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪਣਾ?
ਆਪਦਾ ਨਾਮ ਬਚਿੱਤਰ ਸਿੰਘ, ਜਥੇਦਾਰ ਸੇਵਾਦਾਰ।
ਵਾਹ ਵਾਹ, ਗੁਰਦੁਆਰਾ ਟਾਹਲਾ ਸਾਹਿਬ ਦੇ
ਸੇਵਾਦਾਰ ਹੈ ਤੇ ਨਗਨੀ ਇੱਥੇ ਖਡੂਰ ਸਾਹਿਬ।
ਅੱਛਾ ਜੀ।
ਬਾਬਾ ਨਾਨਕ ਦੇ ਘਰ ਦੇ ਅਸੀਂ ਸੇਵਾਦਾਰ ਆ।
ਵਾਹ ਵਾਹ ਵਾਹ। ਅੱਜ ਬਾਬਾ ਜੀ ਤੁਸੀਂ ਜੋ ਵੀ ਸੰਗਤ ਨੂੰ ਸੁਣਾਉਣਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਸੰਬੰਧੀ ਕੁਝ ਪੰਜ ਮਿੰਟਾਂ ਦਾ ਉਹਨਾਂ ਦਾ ਜੀਵਨ ਸੰਖੇਪ ਹੈ ਜੋ, ਉਹਦੇ ਬਾਰੇ ਚਾਨਣਾ ਪਾਓ ਜੀ।
ਹਾਂ। ਠੀਕ ਆ, ਉਹਨਾਂ ਦਾ ਇਹੋ ਹੀ ਆ ਵੀ ਇਹ ਜਿਹੜਾ ਡੇਰਾ ਸਾਹਿਬ ਸੀ ਨਾ,
ਇੱਥੋਂ ਕਿੰਨੇ ਕਿਲੋਮੀਟਰ ਹੋਊ ਤੁਹਾਡੇ ਪਿੰਡ ਤੋਂ?
ਇੱਥੇ ਦੋ ਮੀਲ ਆ ਸਾਡੇ, ਦੋ ਢਾਈ ਮੀਲ, ਤਿੰਨ ਗਿਣ ਲਓ।
ਹਾਂ।
ਇੱਥੇ ਵੱਡ ਵਡੇਰੇ ਉਹਨਾਂ ਦੇ ਨਾ ਜਿਹੜੇ, ਜਿਹੜਾ ਉਹ ਖੂਹ ਅਜੇ ਵੀ ਹੈਗਾ ਹਾਜ਼ਰ ਨਾਜ਼ਰ।
ਅੱਛਾ ਜੀ।
ਤੇ ਉੱਥੇ ਬਹਿ ਕੇ ਨਾਮ ਜਪਦੇ ਹੁੰਦੇ ਸੀ ਜਿਹੜੇ ਦਾਦਾ ਤੇ ਪੜਦਾਦਾ ਸੀ ਇਹਨਾਂ ਦਾ ਪਹਿਲੋਂ।
ਕੀ ਨਾਂ ਹੈ ਪਹਿਲੇ ਪਿੰਡ ਦਾ?
ਪਹਿਲੇ ਪਿੰਡ ਦਾ ਇਹਦਾ ਨਾਂ ਭੱਠੇ ਵਿੰਡ ਖਣੀਆਂ ਦੇ ਹੁੰਦੇ ਸੀ ਇਹਨੂੰ।
ਹਾਂ।
ਆ ਭੱਠੇ ਵਿੰਡ ਇਹੋ ਜਿਹਾ ਨਾਂ ਸੀ ਕੋਈ। ਤੇ ਇਹ ਮੁੜ ਕੇ ਜਦੋਂ ਮਹਾਰਾਜ ਆਏ ਤੇ ਉਹ ਪਿੰਡ ਵਾਲੇ ਡਰ ਗਏ ਵੀ ਖਣੀ ਪੈਲੀ ਸਾਡੇ ਥੱਲਿਓਂ ਕਢਾਉਣ ਆਏ ਆ। ਤੇ ਉਹਨਾਂ ਨੇ ਆਖਿਆ ਨਹੀਂ, ਸਾਨੂੰ ਇਹੋ ਜ਼ਮੀਨ ਦੀ ਨਹੀਂ ਲੋੜ, ਅਸੀਂ ਤੇ ਆ ਤੁਹਾਨੂੰ ਮਿਲਣ ਗਿਲਣ ਆਏ ਆ ਤੇ ਜਾਣਾ ਗਾੜੀ ਭੈਣ ਕੋਲ ਸੁਲਤਾਨਪੁਰ ਬੇਰ ਸਾਹਿਬ।
ਵਾਹ ਜੀ ਵਾਹ। ਸੁਲਤਾਨ ਵਾਹ ਜੀ ਵਾਹ।
ਸੁਲਤਾਨਪੁਰ ਲੋਧੀ ਤੇ ਬੇਰ ਸਾਹਿਬ।
ਵਾਹ ਜੀ ਵਾਹ।
ਤੇ ਅਸੀਂ ਤੁਹਾਨੂੰ ਮਿਲਣ ਗਿਲਣ ਨਹੀਂ, ਉਹਨਾਂ ਦੇ ਹੁਕਮ ਦੇ ਨਾਲ ਹੀ, ਬਾਪ ਦੇ ਹੁਕਮ ਨਾਲ ਆਏ ਆ ਵੀ ਆਪਣਾ ਪਿੰਡ ਵੇਖ ਵੂਖ ਆਏ ਪਿੱਛੋਂ।
ਵਾਹ ਜੀ।
ਤੇ ਤੁਸੀਂ ਡਰਦੇ ਕਰਦੇ ਜ਼ਮੀਨ ਦੀ ਨਹੀਂ ਸਾਨੂੰ ਕੋਈ ਗੱਲ। ਤੇ ਉਹ ਗਏ ਡਰ ਕੇ ਤੇ ਉਹ ਵਜਨ ਕਰੂਕੇ ਕਰਨੋਂ ਹਟਣ ਨਾ।
ਅੱਛਾ, ਕਠੋਰ ਵਚਨ ਬੋਲੇ ਉਹਨਾਂ।
ਹੋਰ ਜ਼ਿਆਦਾ ਹੀ ਬੋਲੀ ਕਿ ਆਂਦੇ ਆਂਦੇ ਵੀ।
ਅੱਛਾ ਜੀ।
ਇਹਨਾਂ ਦੋ ਤਿੰਨ ਵਾਰ ਸਮਝਾਇਆ ਵੀ ਕੋਈ ਗੱਲ ਨਹੀਂ, ਤੁਸੀਂ ਇਹ ਨਾ ਗੱਲ ਕਰੋ, ਸਾਨੂੰ ਇਹੋ ਜਿਹੀਆਂ ਸ਼ੈਆਂ ਦੇ ਦੁਨਿਆਵੀ ਜਿਹੜੀ ਇਹਨਾਂ ਦੀ ਲੋੜ ਹੀ ਨਹੀਂ।
ਵਾਹ। ਸੱਤ।
ਫਿਰ ਜਦੋਂ ਤੀਜੀ ਵਾਰ ਉਹ ਹਟੇ ਨਾ ਨਾ ਫਿਰ ਨਾ ਗੁਰਬਾਣੀ ਦਾ ਵਚਨ ਕੀਤਾ, ਉਹਦਾ ਮੈਨੂੰ ਚੇਤਾ ਨੀਗਾ।
ਅੱਛਾ ਜੀ।
ਜਿਹਦੇ ਨਾਲ ਤੁਹਾਡਾ ਵੀ ਪਿੰਡ ਨਹੀਂ ਜੀ ਇੱਥੇ ਰਹਿਣਾ ਹੁਣ।
ਓਏ ਹੋਏ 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 ਹੋਏ, ਸਰਾਫ
ਵਜਨ ਇਹੋ ਜਿਹਾ ਗੁਰਬਾਣੀ ਦੇ ਵਿੱਚੋਂ ਕੀਤਾ, ਆਹੋ ਵੀ ਜਾਣ ਕੇ ਲਿਆ ਇਹਨਾਂ ਨੇ ਕਿ।
ਸਰਾਫ ਦੇਤਾ। ਅੱਛਾ ਜੀ।
ਫਿਰ ਇੱਥੋਂ ਇੱਕ ਨਾ ਉੱਜੜ ਗਿਆ ਸੀ ਇਹ ਪੁੱਤ ਪਿੰਡ ਇਹ ਆਹੋ ਇੱਕ ਰੜਾ ਹੋ ਗਿਆ ਕੰਮ।
ਭੱਠੇ ਪਿੰਡ।
ਤੇ ਇਹ ਫੇਰ ਗੁਰੂ ਦੀ ਕਿਰਪਾ ਹੋਈ ਤੇ ਫੇਰ ਇਹ ਹੁਣ ਫੇਰ ਵਸਿਆ।
ਜਿੱਥੇ ਅੱਜ ਡੇਰਾ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਫਿਰ ਉੱਥੇ ਉਹਨਾਂ ਨੇ ਵਿਰਾਮ ਕੀਤਾ ਜਾ ਕੇ।
ਆ ਆਹੋ ਆਹੋ। ਤੇ ਹਾਂਜੀ ਹਾਂਜੀ, ਇੱਥੇ ਆਏ ਜਦੋਂ ਤੋਂ ਤੁਹਾਨੂੰ ਦੱਸਿਆ ਡਰ ਗਏ ਤੇ ਮੁੜ ਕੇ ਦੁਬਾਰਾ ਜਿਹੜਾ ਨਾ ਹੈਗੇ ਸੀ ਇੱਥੇ ਛਾੜੀ ਸਾਹਿਬ, ਕੀ ਉਹਨਾਂ ਦਾ ਨਾਂ ਸੀ ਜਿਹੜੇ ਸੇਵਾਦਾਰ ਸੀ ਬਾਬੇ।
ਅੱਛਾ ਜੀ।
ਉਹ ਆਏ ਤੇ ਉਹਨਾਂ ਇੱਥੇ ਦਰਬਾਰ ਫਿਰ ਬਣਾਇਆ।
ਕਾਰ ਸੇਵਾ ਛਾਵੜੀ ਸਾਹਿਬ।
ਖਜਾਨ ਸਿੰਘ ਤੇ ਬਾਬਾ ਦੀਵਾਨ ਸਿੰਘ।
ਕਾਰ ਸੇਵਾ ਛਾਵੜੀ ਸਾਹਿਬ।
ਆਹੋ, ਉਹਨਾਂ ਫਿਰ ਇੱਥੇ ਸੇਵਾ ਸ਼ੁਰੂ ਕੀਤੀ ਤੇ ਫਿਰ ਉਹਨਾਂ ਦਰਬਾਰ ਹੀ ਬਣਾਇਆ ਸੀ।
ਅੱਜ ਦੇ ਦਿਨ ਸਿੱਖ ਸੰਗਤਾਂ ਨੂੰ ਦੇਸ਼ ਵਿਦੇਸ਼ ਵਿੱਚ ਕਿਹੜੇ ਸ਼ਬਦਾਂ ਦੇ ਨਾਲ ਵਧਾਈਆਂ ਦਿੰਦੇ ਹੋ ਬਾਬਾ ਜੀ?
ਅੱਜ ਵਧਾਈਆਂ ਇਹਦੇ ਨਾਲ ਕੀ ਆ, ਜਿਹੜੀਆਂ ਇਸੇ ਦੀਆਂ ਵੀ ਮਹਾਰਾਜ ਦਾ ਜਦੋਂ ਜਨਮ ਹੋਇਆ ਨਾ, ਤੇ ਜਨਮ ਇਹਨਾਂ ਦਾ ਉੱਧਰ ਜਾ ਕੇ ਹੋਇਆ ਤਲਵੰਡੀ, ਉਹ ਬਹਾਨਾ ਬਣ ਗਿਆ ਬਈ ਉਹ ਪਟਵਾਰੀ ਜਦੋਂ ਪੜ੍ਹ ਲਿਖ ਕੇ ਤੇ ਪਟਵਾਰੀ ਲੱਗ ਗਿਆ, ਉਹਦੀ ਡਿਊਟੀ ਉੱਧਰ ਲੱਗ ਗਈ।
ਵਾਹ ਵਾਹ।
ਜਿੱਥੇ ਮਹਾਰਾਜ ਨੇ ਜਨਮ ਲਿਆ। ਮਾਨਾ ਮਹਾਰਾਜ ਆਪ ਹੀ ਬਣਾਈ ਜਾਂਦੇ ਸੀ, ਉੱਥੇ ਉਹ ਗਰੀਬ ਜਨਤਾ ਸੀ, ਉੱਥੇ ਅੱਜ ਲੰਗਰ ਚੱਲਣ ਡਿਆ ਆ ਨਨਕਾਣਾ ਸਾਹਿਬ ਲੰਗਰ ਦਾ ਕਰਕੇ ਮਹਾਰਾਜ ਨੇ ਉਧਰ ਜਨਮ ਜਾ ਕੇ ਲਿਆ।
ਨਨਕਾਣਾ ਸਾਹਿਬ। ਵਾਹ ਜੀ ਵਾਹ।
ਤੇ ਇਹਨਾਂ ਦੀ ਡਿਊਟੀ ਮਿਲਵਾ ਕੇ ਪਟਵਾਰੀ ਸਾਹਿਬ ਦੀ।
ਵਾਹ ਜੀ ਵਾਹ ਜੀ ਵਾਹ।
ਇਹਦਾ ਕਰਕੇ ਜਿਹੜਾ ਤੇ ਇੱਥੇ ਅਜੇ ਵੀ ਹੁਣ ਜਿਹੜੀ ਉਹ ਟੂਟੀ ਲੱਗੀ ਨਾ ਖੂਹ ਦੇ ਵਿੱਚੋਂ, ਉੱਥੋਂ ਜਿਹੜਾ ਜਲ ਛਕ ਲੇ ਬਿਨਾਂ ਦਵਾਈ ਤੋਂ ਰਾਜੀ ਹੋ ਜਾਂਦਾ।
ਵਾਹ ਜੀ ਵਾਹ, ਅੱਛਾ ਜੀ, ਧੰਨ ਹੈ ਗੁਰੂ
ਇਹ ਹੱਡ ਬੀਤੀ ਮੈਂ ਆਪਦੇ ਹੱਥ ਤੇ ਉੱਥੇ ਬੰਦੇ ਹੋਏ ਰਾਜੀ।
ਧੰਨ ਹੈ ਗੁਰੂ ਨਾਨਕ ਸਾਹਿਬ।
ਇਹ ਨਹੀਂ ਵੀ ਸੁਣੀ ਸੁਣਾਈ ਗੱਲ ਆ।
ਵਾਹ ਜੀ ਵਾਹ।
ਤਾਂ ਇਹ ਤੇ ਜਲ ਜਿਹੜਾ ਛਕ ਲੇ ਬਿਨਾਂ ਦਵਾਈ ਤੋਂ ਠੀਕ ਹੋ ਜਾਂਦਾ।
ਵਾਹ ਜੀ।
ਮਹਾਰਾਜ ਤੰਦਰੁਸਤੀ ਦਿੰਦਾ। ਇੱਥੇ ਮੁੜ ਕੇ ਗੁਰੂ ਹਰਗੋਬਿੰਦ ਸਾਹਿਬ ਵੀ ਆਏ ਆ ਨਾ, ਉਹਨਾਂ ਨੇ ਵਰ ਫੇਰ ਦਿੱਤੇ ਇਹ ਖੂਹ, ਇਹ ਖੂਹ ਨੂੰ ਹੈਗਾ ਤੇ ਬਾਬੇ ਨਾਨਕ ਦਾ ਹੀ। ਤੇ
ਆਹ ਛੇਵੇਂ ਪਾਤਸ਼ਾਹ ਫੇਰ ਆ ਗਏ,
ਫੇਰ ਆ ਕੇ ਉਹਨਾਂ ਨੂੰ ਵਰ ਫੇਰ ਦਿੱਤੇ ਇਹਨੂੰ। ਬਹੁਤ ਹੀ ਜ਼ਿਆਦਾ ਤਾਕਤ ਹੈ ਇੱਥੇ।
ਵਾਹ ਜੀ ਵਾਹ।
ਇਹ ਕਰਕੇ ਜਿਹੜਾ ਬੜੀ ਕਿਰਪਾ ਹੈ ਮਹਾਰਾਜ ਤੇ ਇਹ ਦੁਨੀਆ ਨੂੰ ਤਾਰਨ ਵਾਸਤੇ ਆਏ ਸੀ। ਉਹ ਜਦੋਂ ਦਿਨ ਮਨਾਇਆ ਤੇ ਹੁਣ ਸੰਗਤ ਨੂੰ ਪਤਾ ਲੱਗਾ ਵੀ ਇਹ ਘਰ ਵੱਡਾ ਵਾ। ਪਹਿਲੋਂ ਇੰਨੀ ਸੰਗਤ ਨਹੀਂ ਆਉਂਦੀ।
ਹਾਂ,
ਮੈਂ ਜਾਂਦਾ ਰਿਹਾ ਨਾ ਮੱਥਾ ਟੇਕਣ।
ਠੀਕ ਹੈ ਬਾਬਾ ਜੀ।
ਆ ਮਹਾਰਾਜ ਜਾਂਦਾ ਰਿਹਾ ਤੇ ਉਦੋਂ ਇੰਨੀ ਸੰਗਤ ਨਹੀਂ ਆਉਂਦੀ। ਹੁਣ ਸੰਗਤ ਉਹ ਜਦੋਂ ਮੇਲਾ ਵੱਡਾ ਲੱਗਾ ਨਾ ਇੱਥੇ, ਫੇਰ ਸੰਗਤ ਨੂੰ ਪਤਾ ਲੱਗਾ ਤੇ ਹੁਣ ਸੰਗਤ ਬਹੁਤ ਆਉਂਦੀ ਆ। ਤੇ ਜੀ ਆ ਤੇਰਾ ਕੀ ਆ, ਇੱਥੇ ਰਾਜੀ ਹੋ ਹੋ ਕੇ ਜਾਂਦੇ ਆ।
ਸੱਤ ਵਚਨ
ਆ ਜਿਹੜਾ ਉਹ ਗ੍ਰੰਥੀ ਅਰਦਾਸ ਕਰਦੇ ਨਾ, ਹਾਂ ਉਹ ਬੰਦਾ ਠੀਕ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ।